ਅੱਜ ਆਪਾਂ ਫਾਰਮ ਟਰੈਕ ਸੱਠ ਲੈ ਕੇ ਆਏ ਆ ਬਾਈ, ਠੀਕ ਆ। ਦੋ ਹਜ਼ਾਰ ਅੱਠ ਮਾਡਲ ਆ ਵੀਰੇ ਤੇ ਦੋ ਲੱਖ ਸੱਤਰ ਹਜ਼ਾਰ ਰੁਪਏ ਪਹਿਲਾਂ ਆਪਾਂ ਡਿਮਾਂਡ ਦਿਖਾ ਦੇਣਾ। ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਆ। ਜਿਹੜਾ ਸਾਰਾ ਟਰੈਕਟਰ ਬਾਈ ਜੈਨੂਅਨ ਆ?
ਹਾਂ ਬਈ, ਸਾਰਾ ਰੇਨ ਅਗਲਾ ਬੈਂਪਰ ਨੂੰ ਛੱਡ ਕੇ ਲਿੰਕ ਤੱਕ ਰੇਨ ਵਾਲਾ।
ਜੀ ਜੀ ਤੇ ਬਾਈ ਹੁਣ ਡਿਸਕਾਊਂਟ ਦਾ ਦੱਸੋ ਕਿੰਨਾ ਦੇ ਦੋਗੇ ਜੀ?
ਇਹਦਾ ਬਈ ਦੋ ਲੱਖ ਤੇ ਸੱਤ ਦੋ ਲੱਖ ਸੱਤਰ ਹਜ਼ਾਰ ਰੇਟ ਰੱਖਿਆਗਾ।
ਦੇਣ ਲੈਣ ਵਾਲੀ ਗੱਲ ਕਰਿਓ ਜੀ।
ਜਿਹੜਾ ਕੋਈ ਤੁਹਾਡੀ ਵੀਡੀਓ ਦੇਖਾ, ਦੋ ਲੱਖ ਸੱਤ ਹਜ਼ਾਰ ਦਾ ਦੇ ਦਾਂਗੇ।
ਜੀ
ਜਿਹੜਾ ਬੰਦਾ ਆਊਗਾ ਮੌਕੇ ਤੇ ਮਾਨਤਾਨ ਕਰਦੇ, ਮੁੱਲ ਨਹੀਂ ਦਿੰਦੇ ਆਪਾਂ ਬੰਦੇ ਨੂੰ, ਟਰੈਕਟਰ ਦੇ ਕੇ ਤੋਰਾਂਗੇ।
ਠੀਕ ਹੈ ਜੀ। ਜੀ ਬਾਈ, ਲੈ ਵੀ ਟਾਇਰ ਟੂਰ ਬਾਈ ਚੰਗੀ ਤਰ੍ਹਾਂ ਚੈੱਕ ਕਰ ਲਓ।
ਟਾਇਰ ਨੱਬੇ ਪੈਸੇ ਐਮ ਆਰ ਐਫ ਮਗਰਲੇ ਬਈ, ਮੂਹਰਲੇ ਸੱਠ ਪੈਸੇ ਆ ਜੀ।
ਜੀ ਬਾਈ, ਇਹ ਸਾਰਾ ਕੁਝ ਨਾਲ ਦਾਗਾ।
ਹਜੇ ਕਲੱਚ ਵੀ ਨਹੀਂ ਖੋਲਿਆ ਵੀ ਰੇਟ ਦਾ।
ਬੈਂਪਰ ਬੈਂਪਰ ਨੂੰ ਕੱਲਾ ਬਾਈ ਕਹਿੰਦਾ ਪੇਂਟ ਹੋਇਆ, ਕਿਤੇ ਕੋਈ ਚਾਬੀ ਨਹੀਂ ਲੱਗੀ ਹੋਈ, ਠੀਕ ਆ। ਮਰਗਾੜ ਵਗੈਰਾ ਬਾਈ ਚੰਗੀ ਤਰ੍ਹਾਂ ਚੈੱਕ ਕਰਾ ਦਿਓ ਉੱਤੇ ਤੋਂ ਥੱਲੇ ਤੋਂ, ਠੀਕ ਆ। ਟਾਇਰ ਚੈੱਕ ਕਰਾ ਦਿਓ, ਪੈਡਦਾਨ ਚੈੱਕ ਕਰਾ ਦਿਓ ਬਾਈ। ਤੇ ਹੁਣ ਆ ਜਾਓ ਬਾਈ ਬੈਕ ਸਾਈਡ ਤੇ, ਜਿਹੜੇ ਰਿਮ ਆ ਬਿਲਕੁਲ ਜੈਨੂਅਨ ਹਾਲਤ ਦੇ ਵਿੱਚ ਆ। ਤੇ ਬੈਕ ਸਾਈਡ ਤੋਂ ਬਾਈ ਚੈੱਕ ਕਰਾ ਦਿਓ, ਬੈਕ ਸਾਈਡ ਤੋਂ ਬਾਈ ਚੰਗੀ ਤਰ੍ਹਾਂ ਚੈੱਕ ਕਰਾ ਦਿਓ। ਸਾਰਾ ਜਿਹੜਾ ਟਰੈਕਟਰ ਜੈਨੂਅਨ ਹਾਲਤ ਦੇ ਵਿੱਚ ਆ। ਆ ਗੁੱਲੀਆਂ ਗਾਲੀਆਂ ਦੇਖੀ, ਗੁੱਲੀਆਂ ਵਗੈਰਾ ਉਵੇਂ ਹੀ ਆ, ਕਿਤੇ ਕੋਈ ਘਾਸਾ ਵਗੈਰਾ ਨਹੀਂ ਪਿਆ ਹੋਇਆ। ਲਿੰਕਾਂ, ਡੰਡਾ, ਫੱਟੀ, ਸਾਰਾ ਕੁਝ, ਛਤਰੀ ਛੁਤਰੀ ਸਾਰਾ ਕੁਝ ਬਾਈ ਕਹਿੰਦਾ ਦੇਵਾਂਗੇ ਨਾਲ। ਤੇ ਬਾਈ ਹੁਣ ਆਪਦਾ ਜਿਹੜਾ ਕੰਟੈਕਟ ਨੰਬਰ ਆ ਉਹ ਬੋਲੋ ਜੀ।
ਬਈ ਮੋਬਾਈਲ ਨੰਬਰ ਹੈ ਆਪਣਾ ਉਨਾਸੀ ਸੱਤ ਸੌ ਇਕੱਤੀ ਚੌਦਾਂ ਇੱਕ ਸੌ ਚਾਰ। ਇੱਕ ਨੰਬਰ ਹੋਰ ਆ ਬਈ ਪਚਾਨਵੇਂ ਨੌਂ ਸੌ ਬਾਈ ਚੌਦਾਂ ਇੱਕ ਸੌ ਤੇਈ।
ਠੀਕ ਆ ਬਾਈ, ਠੀਕ ਹੈ ਜੀ।